ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਸਪਰੇਅ ਕਰਨ ਲੱਗੇ ਮੈਂ ਆਪਾਂ ਆਪਣੀ ਜੀਰੀ ਤੇ ਫੇਰ। ਤੇ ਪਹਿਲਾਂ ਪਾਇਆ ਸੀਗਾ ਜੀ ਆਪਾਂ ਨੇ ਕੋਰਾਜੀਨ ਵਾਲਾ ਸਾਲਟ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਵਾਸਤੇ। ਲਓ ਜੀ, ਹੁਣ ਪਾ ਰਹੇ ਹਾਂ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਵਾਸਤੇ ਨਚੀਨੋ ਕੰਪਨੀ ਦਾ ਆਉਂਦਾ ਜੀ, Katana ਦੇ ਨਾਂ ਨਾਲ। ਇਹ ਜਰਮਨ ਦਾ ਬ੍ਰਾਂਡ ਹੈ ਜੀ ਇਹ, ਯਾਨੀ ਕਿ ਜਰਮਨ ਦਾ ਬ੍ਰਾਂਡ ਹੈ ਇਹ। ਤੇ ਇਹ 'ਚ ਜਿਹੜਾ ਸਾਲਟ ਆ ਜੀ ਉਹ ਹੈਗਾ ਫੇਮ ਵਾਲਾ, ਜੋ ਆਪਾਂ ਫੇਮ 'ਚ ਬਾਇਰ ਦੀ ਫੇਮ ਆਉਂਦੀ ਆ, ਉਹ ਇਹਦੇ ਵਿੱਚ ਸਾਲਟ ਆ। ਤੇ ਜੇ ਗੱਲ ਕਰੀਏ ਜੀ ਆਪਾਂ ਵੀ ਮਤਲਬ ਦਵਾਈ ਦੀ, ਦਵਾਈ ਬਹੁਤ ਸੋਹਣੀ ਹੈ ਜੀ ਇਹ। ਪਿੱਛੇ ਆਪਾਂ ਨੇ ਥੋੜ੍ਹੀ ਜਿਹੀ ਵਰਤੀ ਸੀਗੀ ਟਰਾਇਲ ਦੇ ਵਜੋਂ, ਬਹੁਤ ਵਧੀਆ ਇਹਦਾ ਆਪਾਂ ਨੂੰ ਰਿਜ਼ਲਟ ਮਿਲਿਆ ਸੀਗਾ। ਤੇ ਜੇ ਗੱਲ ਕਰੀਏ ਜੀ ਆਪਾਂ ਇਹਦੀ ਡੋਜ਼ ਦੀ ਵੀ ਇੱਕ ਏਕੜ ਵਿੱਚ ਇਹਦੀ ਕਿੰਨੀ ਡੋਜ਼ ਪੈਂਦੀ ਆ, ਡੋਜ਼ ਪੈਂਦੀ ਹੈ ਜੀ ਇਹਦੀ ਇੱਕ ਏਕੜ ਦੇ ਵਿੱਚ ਤਕਰੀਬਨ ਅੱਸੀ ਗ੍ਰਾਮ, ਤੇ ਇਹ ਇੱਕ ਕਿੱਲੋ ਦਾ ਹੈ ਤੇ ਇਹਨੇ ਸਾਢੇ ਬਾਰਾਂ ਕਿੱਲਿਆਂ 'ਚ ਪੈ ਜਾਣਾ ਜੀ। ਪੌਣੇ ਪੰਜ ਦੇ ਹਿਸਾਬ ਨਾਲ ਜੇ ਆਪਣੀ ਜ਼ਮੀਨ ਆ ਤਾਂ ਇਹ ਸਾਢੇ ਬਾਰਾਂ ਕਿੱਲਿਆਂ 'ਚ ਪੈਂਦਾ ਜੀ। ਤੇ ਜੇ ਗੱਲ ਕਰੀਏ ਜੀ ਆਪਾਂ ਇਹਦੀ ਰੇਟ ਤੇ ਇੱਕ ਕਿੱਲੇ ਤੇ ਕਿੰਨਾ ਖਰਚਾ ਆਉਂਦਾ, ਤਕਰੀਬਨ ਮੰਨ ਕੇ ਚਲੋ ਤੁਸੀਂ ਚਾਰ ਸੌ ਪੰਦਰਾਂ ਕੁ ਰੁਪਈਆ ਇੱਕ ਕਿੱਲੇ ਤੇ ਇਹਦਾ ਖਰਚਾ ਹੈ। ਤੇ ਜੇ ਗੱਲ ਕਰੀਏ ਆਪਾਂ ਇਹਦੀ ਇੱਕ ਕਿੱਲੋ ਦੀ ਪੈਕਿੰਗ ਦੀ ਵੀ ਇਹ ਕਿੰਨੇ ਦੀ ਆ, ਤਕਰੀਬਨ ਇਹ ਪੰਜ ਕੁ ਹਜ਼ਾਰ ਦੀ ਆਪਾਂ ਨੂੰ ਮਿਲੀ ਹੈ ਜੀ ਮਾਰਕੀਟ ਦੇ ਵਿੱਚੋਂ। ਚਲੋ ਯਾਨੀ ਕਿ ਪੰਜ ਹਜ਼ਾਰ ਤੋਂ ਲੈ ਕੇ ਪਚਵੰਜਾ ਕੁ ਸੌ ਤੱਕ ਇਹਦਾ ਮਾਰਕੀਟ ਦੇ ਵਿੱਚ ਰੇਟ ਹੈਗਾ, ਤੇ ਆਪਾਂ ਨੂੰ ਮਿਲੀ ਹੈ ਜੀ ਇਹ ਪੰਜ ਹਜ਼ਾਰ ਦਾ ਇੱਕ ਕਿੱਲੋ। ਇਹ ਆਪਾਂ ਜੀ ਸਾਢੇ ਬਾਰਾਂ ਕਿੱਲਿਆਂ 'ਚ ਪਾ ਰਹੇ ਇੱਕ ਕਿੱਲੋ ਨੂੰ, ਤੇ ਰਿਜ਼ਲਟ ਇਹਦਾ ਘੱਟੋ ਘੱਟ ਵੀਹ ਤੋਂ ਨਾ ਸੌਰੀ ਪੱਚੀ ਤੋਂ ਤੀਹ ਦਿਨ ਇਹਦਾ ਰਿਜ਼ਲਟ ਪੂਰਾ ਰਹਿੰਦਾ ਜੀ। ਬਹੁਤ ਵਧੀਆ ਪ੍ਰੋਡਕਟ ਆ ਜੀ, ਵਰਤ ਕੇ ਦੇਖਿਓ ਜ਼ਰੂਰ, ਭਾਵੇਂ ਦੋ ਦੋ ਏਕੜ 'ਚ ਵਰਤ ਕੇ ਦੇਖਿਓ। ਸਭ ਤੋਂ ਵੱਡੀ ਗੱਲ ਹੈ ਜੀ ਇਹ 'ਚ ਇਹਦਾ ਰਿਜ਼ਲਟ ਤੁਸੀਂ ਦੇਖੋਗੇ ਤਕਰੀਬਨ ਪੱਚੀ ਦਿਨ ਤਾਂ ਆਰਾਮ ਨਾਲ ਇਹਦਾ, ਤੇ ਕੋਈ ਬਾਹਲੀ ਮਹਿੰਗੀ ਵੀ ਨਹੀਂ ਹੈਗੀ ਆਪਾਂ ਕਹਿ ਸਕਦੇ ਇਹਨੂੰ, ਕਿਉਂਕਿ ਮਾਰਕੀਟ ਵੀ ਮਾਰਕੀਟ ਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟ ਆ ਰਹੇ ਨੇ। ਸਭ ਤੋਂ ਵੱਡੀ ਗੱਲ ਇੱਕ ਤਾਂ ਇਹ ਰੇਟ ਇਹਦਾ ਬਹੁਤ ਜਾਇਜ਼ ਹੈ ਜੀ, ਇੱਕ ਇਹਦਾ ਰਿਜ਼ਲਟ ਤੁਸੀਂ ਬਹੁਤ ਇੱਕ ਭਾਵੇਂ ਮੇਰੇ ਕਹੇ ਤੇ ਸਿਰਫ ਦੋ ਏਕੜ 'ਤੇ ਵਰਤ ਕੇ ਦੇਖਿਓ, ਜ਼ਰੂਰ ਵਰਤ ਕੇ ਦੇਖਿਓ। ਫੇਮ ਵਾਲੀ ਟੈਕਨੀਕਲ ਆਈ ਇਹ 'ਚ। ਤੇ ਇੱਕ ਗੱਲ ਇਹਦੇ ਵਿੱਚ ਹੋਰ ਬਹੁਤ ਖਾਸ ਆਈ, ਜੇ ਮੰਨ ਕੇ ਚਲੋ ਆਪਣੀ ਜੀਰੀ ਦੀਆਂ ਕੋਈ ਦੌਗੀਆਂ ਜਿਹੀਆਂ ਹੁੰਦੀਆਂ ਨੇ, ਉੱਚੀਆਂ ਨੀਵੀਆਂ ਹੋ ਜਾਂਦੀਆਂ ਨੇ, ਇਹਦੀ ਸਪਰੇਅ ਕਰਨ ਨਾਲ ਤੁਸੀਂ ਦੇਖਿਓ ਉਹ ਦੌਗੀਆਂ ਵੀ ਇੱਕਸਾਰ ਹੋ ਜਾਣਗੀਆਂ। ਕਈ ਵਾਰ ਖੇਤ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਆਪਣੀ ਕਿਤੋਂ ਦੌਗੀ ਉੱਚੀ ਨੀਵੀਂ ਜਿਹੀ ਹੁੰਦੀ ਹੈ, ਤੁਸੀਂ ਕਰਕੇ ਦੇਖਿਓ ਇਹਨੂੰ, ਤੇ ਇਹਦੇ ਨਾਲ ਕਰਨ ਨਾਲ ਆਪਣੀਆਂ ਦੌਗੀਆਂ ਵੀ ਜੀਰੀ ਇੱਕਸਾਰ ਹੋ ਜੂਗੀ ਐਨ।
ਆਪਾਂ ਪਿਛਲੇ ਸਾਲ ਤਾਂ ਥੋੜੀ ਕਰੀ ਸੀਗੀ, ਐਤਕੀ ਆਪਾਂ ਬਾਰਾਂ ਸਾਢੇ ਕੁ ਬਾਰਾਂ ਕਿੱਲਿਆਂ ਤੇ ਫੇਰ ਕਰ ਰਹੇ ਹਾਂ, ਕਿਉਂਕਿ ਪਹਿਲਾਂ ਕਰਿਆ ਸੀਗਾ ਆਪਾਂ ਨੇ, ਜਿਹੜਾ ਆਪਾਂ ਨੇ ਪਹਿਲਾਂ ਕਰਿਆ ਸੀਗਾ ਜੀ, ਉਹ ਕਰਿਆ ਸੀਗਾ ਜੀ ਕੋਰਾਜੀ ਨਾਲ, ਤੇ ਅੱਜ ਵਰਤ ਰਹੇ ਜੀ ਇਹ। ਠੀਕ ਹੈ ਜੀ, ਭਾਵੇਂ ਤੁਸੀਂ ਸਿਰਫ ਦੋ ਏਕੜ 'ਚ ਹੀ ਵਰਤ ਕੇ ਦੇਖਿਓ, ਤੁਹਾਨੂੰ ਨਾਲੇ ਇਹਦਾ ਰਿਜ਼ਲਟ ਪਤਾ ਲੱਗ ਜਾਊਗਾ ਕਿੱਦਾਂ ਦਾ। ਤੇ ਬਹੁਤ ਵਧੀਆ ਆਪਾਂ ਕਹਿ ਸਕਦੇ ਹਾਂ ਪ੍ਰੋਡਕਟ, ਜਿੰਨਾ ਵਧੀਆ ਆਪਾਂ ਨੇ ਪਿਛਲੇ ਸਾਲ ਇਹਦਾ ਆਪਾਂ ਨੂੰ ਰਿਜ਼ਲਟ ਮਿਲਿਆ, ਚਲੋ ਐਤਕੀ ਵੀ ਆਪਾਂ ਵੱਧ ਵਰਤ ਰਹੇ ਹਾਂ। ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੇ ਕਰੀ ਆ, ਉਹ ਵੀ ਆਪਾਂ ਨੂੰ ਕਮੈਂਟ ਕਰਕੇ ਸ਼ੇਅਰ ਕਰਿਓ ਇਹਦਾ ਕੀ ਰੇਟ ਮਿਲ ਰਿਹਾ ਤੁਹਾਨੂੰ ਮਾਰਕੀਟ ਦੇ ਵਿੱਚੋਂ। ਤੇ ਆਪਾਂ ਨੂੰ ਮਿਲੀ ਹੈ ਜੀ ਇਹ ਪੰਜ ਹਜ਼ਾਰ ਰੁਪਏ ਦੀ। ਤੇ ਕਿੰਨੀ ਇਹਦੀ ਤੁਸੀਂ ਡੋਜ਼ ਪਾ ਰਹੇ ਹੋ? ਆਪਾਂ ਇਹਦੀ ਅੱਸੀ ਗ੍ਰਾਮ ਪਾ ਰਹੇ ਹਾਂ ਕਿੱਲੇ 'ਚ। ਠੀਕ ਹੈ ਜੀ, ਬਾਕੀ ਆਪਣੇ ਭਰਾ ਕਮੈਂਟ ਕਰਕੇ ਜਰੂਰ ਆਪਣੇ ਨਾਲ ਸ਼ੇਅਰ ਕਰਿਓ ਕੀ ਡੋਜ਼ ਪਾ ਰਹੇ ਹੋ, ਕੀ ਰੇਟ ਆਪਾਂ ਨੂੰ ਇਹ ਮਾਰਕੀਟ ਦੇ ਵਿੱਚੋਂ ਮਿਲੀ ਆ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।